ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਅੱਜ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ। ਸੁਰਖੀਆਂ ਕੀ ਬਣੀਆਂ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ ਪਈ ਪੇਸ਼ੀ। ਕਿੱਥੇ? ਅਕਾਲ ਤਖਤ ਤੇ। ਇਹ ਅਕਾਲ ਤਖਤ ਉਹੀ ਬਿਲਡਿੰਗ ਹੈ ਨਾ, ਜਿਹਨੂੰ ਕਹਿੰਦੇ ਸੀ ਇਹ ਬਾਦਲਾਂ ਦਾ ਹੈ, ਇਹ ਨਰੈਣੂ ਮਹੰਤਾਂ ਦਾ ਹੈ। ਜਥੇਦਾਰ ਜੀ, ਸਾਡੇ ਸਵਾਲਾਂ ਦਾ ਜਵਾਬ ਦਿਓ, ਇੱਕ ਜਾਂ ਦੋ ਦਿਓ, ਇਦਾਂ ਕਹਿੰਦੇ ਸੀ ਨਾ। ਇਹ ਉਹੀ ਤਖਤ ਹੈ, ਉਹੀ ਸਰੋਵਰ ਹੈ ਜਿੱਥੇ ਕਹਿੰਦੇ ਸੀ ਮੱਛੀਆਂ ਦਾ ਮਲ ਮੂਤਰ ਵਿੱਚ ਹੁੰਦਾ ਹੈ, ਤੇ ਇਹ ਉਹੀ ਹੈ ਸਭ ਕੁਝ। ਚਲੋ ਕੋਈ ਨਹੀਂ, ਮੈਂ ਜਿਹੜੀ ਅੱਜ ਗੱਲ ਕਰਨੀ ਆ ਉਹਨੂੰ ਥੋੜਾ ਜਿਹਾ ਧਿਆਨ ਦੇ ਵਿੱਚ ਰੱਖਿਓ। ਜਦੋਂ ਜਗੀਰ ਕੌਰ ਦੇ ਨਾਲ ਢੱਡਰੀਆਂ ਵਾਲਿਆਂ ਨੇ ਇੱਕ ਸੈਲਫੀ ਪਾਈ, ਸਟੇਟਮੈਂਟ ਦਿੱਤੀ ਸੁਖਬੀਰ ਬਾਦਲ ਨੂੰ ਸਮਝਾਉਣ ਵਾਸਤੇ, ਉਦੋਂ ਕਈਆਂ ਨੇ ਮੈਨੂੰ ਵੀ ਗਾਲਾਂ ਗੂਲਾਂ ਕੱਢ ਕੇ ਮਨ ਹਲਕਾ ਕਰ ਲਿਆ ਸੀ, ਠੰਡਾ ਕਰ ਲਿਆ ਸੀ। ਕੋਈ ਗੱਲ ਨਹੀਂ, ਜੋ ਸ਼ਬਦ ਤੁਹਾਡੇ ਕੋਲੇ ਨੇ ਉਹ ਤੁਸੀਂ ਵਰਤੋ। ਅੱਜ ਭਾਈ ਸਾਹਿਬ ਨੇ ਵੀ ਇਹੀ ਗੱਲ ਕਹੀ ਕਿ ਸ਼ਬਦਾਂ ਰਾਹੀਂ ਮੈਂ ਮਾਫੀ ਮੰਗੀ, ਸ਼ਬਦਾਂ ਰਾਹੀਂ ਗਲਤੀਆਂ ਹੋਈਆਂ, ਜਾਣੇ ਅਣਜਾਣੇ ਮੈਂ ਝੁਕ ਰਿਹਾ। ਕਿਸ ਕਰਕੇ? ਇੱਕ ਤਾਂ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਹੋ ਰਿਹਾ ਤੇ ਦੂਜਾ ਪੰਜਾਬ ਨਸ਼ਿਆਂ ਤੋਂ ਬਚਾਉਣਾ ਹੈ। ਅੱਛਾ, ਜਿਨ੍ਹਾਂ ਦੀਆਂ ਜੁੱਤੀਆਂ ਵਿੱਚ ਜਾ ਕੇ ਬੈਠੇ ਹੋ, ਸਭ ਤੋਂ ਵੱਡੇ ਨਸ਼ਿਆਂ ਦੇ ਸੌਦਾਗਰ ਤਾਂ ਉਹ ਨੇ, ਸਭ ਤੋਂ ਵੱਡੇ ਨਸ਼ਿਆਂ ਦੇ ਤਸਕਰ ਤਾਂ ਉਹ ਨੇ। ਮਜੀਠੀਆ ਕੌਣ ਹੈ? ਬਾਦਲਾਂ ਦਾ ਹੀ ਹੈ। ਤਖਤ ਕਿੰਨਾ ਦਾ? ਬਾਦਲਾਂ ਦਾ। ਅੱਛਾ, ਇੱਕ ਹੋਰ ਗੱਲ ਕਹੀ, ਜਦੋਂ ਪੁੱਛਿਆ ਗਿਆ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਾ, ਜਿਹੜੇ ਕਹਿੰਦੇ ਸੀ ਨਾ ਸਾਡੇ ਭਾਈ ਸਾਹਿਬ ਜੀ, ਜਥੇਦਾਰ ਨੇ ਕੀ ਕਿਹਾ? ਰਣਜੀਤ ਸਿੰਘ ਢੱਡਰੀਆਂ ਵਾਲਾ ਆਪਣੀਆਂ ਗਲਤੀਆਂ ਨੂੰ ਮੰਨਦਾ ਹੈ। ਤੁਸੀਂ ਮੰਨਦੇ ਹੋ ਸਤ ਬਚਨ ਜੀ? ਇਦਾਂ ਹੀ ਸੁਖਬੀਰ ਤੋਂ ਕਹਾਇਆ ਸੀ, ਤੁਸੀਂ ਗਲਤੀਆਂ ਮੰਨਦੇ ਹੋ? ਉਹਨੇ ਵੀ ਕਿਹਾ ਸੀ ਹਾਂਜੀ। ਤੇ ਅੱਜ ਵੀ ਭਾਈ ਸਾਹਿਬ ਨੇ ਕਹਿਤਾ ਕਬੂਲ ਹੈ।
ਅੱਛਾ, ਹੋਰ ਸੁਣਿਓ ਹੁਣ। ਉੱਥੇ ਹਦਾਇਤ ਵੀ ਕੀਤੀ ਗਈ ਕਿ ਤੁਸੀਂ ਆਪਣੇ ਦੀਵਾਨ ਲਾ ਸਕਦੇ ਹੋ, ਪਰ ਕਿਸੇ ਵੀ ਧਾਰਮਿਕ ਜਥੇਬੰਦੀ ਦੇ ਉੱਪਰ ਟਿੱਕਾ ਟਿੱਪਣੀ ਨਹੀਂ ਕਰਨੀ। ਮਤਲਬ ਠੱਗਾਂ ਨੂੰ ਠੱਗ ਨਹੀਂ ਕਹਿਣਾ, ਚੋਰਾਂ ਨੂੰ ਚੋਰ ਨਹੀਂ ਕਹਿਣਾ, ਗੁੰਡਿਆਂ ਨੂੰ ਗੁੰਡੇ ਨਹੀਂ ਕਹਿਣਾ। ਮਤਲਬ ਤਖਤ ਤੋਂ ਫਸੀਲ ਕਹਿੰਦੇ ਹੁੰਦੇ ਵੈਸੇ, ਮੇਰੇ ਸ਼ਬਦ ਚੇਤੇ ਆ ਗਿਆ। ਇਹ ਹੁਕਮ ਸੁਣਾਇਆ ਗਿਆ ਵੀ ਅਸੀਂ ਜੋ ਮਰਜ਼ੀ ਕਰੀ ਜਾਈਏ, ਤੁਸੀਂ ਸਾਹ ਨਹੀਂ ਕੱਢਣਾ। ਜਿਵੇਂ ਪਹਿਲਾਂ ਬੋਲਦੇ ਸੀ, ਚੁੱਪ ਕਰਕੇ ਆਪਣਾ ਕੰਮ ਕਰੀ ਚੱਲਿਓ। ਮੈਂ ਤੁਹਾਡਾ ਧਿਆਨ ਦਿੱਲੀ ਲੈ ਕੇ ਜਾਣਾ ਚਾਹੁੰਦਾ। ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਬਾਲਾ ਪ੍ਰੀਤਮ, ਬੜੀ ਮਕਬੂਲ ਕੀਤੀ ਸਾਖੀ ਇਹਨਾਂ ਲੋਕਾਂ, ਸਾਡੇ ਪ੍ਰਚਾਰਕ ਘੜੰਮ ਚੌਧਰੀਆਂ ਨੇ, ਕਿ ਗੂੰਗੇ ਦੇ ਸਿਰ ਤੇ ਛੜੀ ਰੱਖੀ, ਉਹਦੇ ਕੋਲੋਂ ਗੀਤਾ ਦੇ ਅਰਥ ਕਰਵਾਏ। ਸੁਣਿਓ ਹੁਣ ਜਿਗਰਾ ਰੱਖ ਕੇ ਉਹ ਮਸਲਾ ਕੀ ਸੀ। ਉਸ ਵਕਤ ਮੇਰੇ ਗੁਰੂ ਪਾਤਸ਼ਾਹ ਸਰੀਰਕ ਰੂਪ ਵਿੱਚ ਹਾਜ਼ਰ ਸੀ। ਉਹਨਾਂ ਨੇ ਜਿਹਨੂੰ ਗੂੰਗਾ ਕਹਿੰਦੇ ਹੋ ਨਾ, ਉਹ ਪ੍ਰਚਾਰਕ ਸੀ, ਬੋਲਣ ਵਾਲਾ। ਉਹਨੂੰ ਇਹਨਾਂ ਘੜੰਮ ਚੌਧਰੀਆਂ ਨੇ ਬੋਲਣਾ ਬੰਦ ਕੀਤਾ ਹੋਇਆ ਸੀ ਵੀ ਤੂੰ ਬੋਲੀਂ ਨਾ ਬਹੁਤਾ। ਤੇ ਗੁਰੂ ਪਾਤਸ਼ਾਹ ਕਹਿੰਦੇ, ਬੋਲ ਮੇਰੇ ਸਾਹਮਣੇ, ਤੈਨੂੰ ਮੈਂ ਇਜਾਜ਼ਤ ਦਿੰਦਾ, ਤੈਨੂੰ ਮੈਂ ਖੁੱਲ੍ਹ ਦਿੰਦਾ, ਤੂੰ ਬੋਲ। ਤੇ ਜੇ ਕਿਤੇ ਉਦੋਂ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਸਰੀਰਕ ਰੂਪ ਵਿੱਚ ਨਾ ਹੁੰਦੇ, ਅਕਾਲ ਤਖਤ ਉਦੋਂ ਵੀ ਹੈਗਾ ਸੀ, ਤੇ ਇਹ ਉਦੋਂ ਵੀ ਫਿਰ ਅਕਾਲ ਤਖਤ ਦੀ ਵਰਤੋਂ ਕਰ ਲੈਂਦੇ ਜਿਵੇਂ ਅੱਜ ਕਰ ਲਈ। ਇਹ ਉਹੀ ਰਣਜੀਤ ਸਿੰਘ ਨੇ ਜਿਹੜਾ ਕਹਿੰਦਾ ਸੀ, ਮੈਂ ਜੁੱਤੀਆਂ ਵਿੱਚ ਨਹੀਂ ਬਹਿੰਦਾ, ਤੇ ਅੱਜ ਬਹਾ ਲਿਆ ਅਗਲਿਆਂ ਨੇ। ਅੱਛਾ, ਇੱਕ ਹੋਰ ਗੱਲ ਚੇਤੇ ਆ ਗਈ, ਜਿਹਦੇ ਕੋਲੇ ਡਿਫੈਂਡਰ ਗੱਡੀ ਹੋਵੇ, ਫੋਰਚੂਨਰਾਂ ਹੋਣ, ਘੱਟੋ ਘੱਟ 300, 350 ਕਰੋੜ ਦੀ ਪ੍ਰਾਪਰਟੀ ਹੋਵੇ, ਢੱਡਰੀਆਂ ਵਾਲੇ ਦੀ ਗੱਲ ਕਰਦਾ, ਉਹਨੂੰ ਦੇਗ ਦੀ ਪਰਚੀ 501 ਰੁਪਈਆ, ਯਾਨੀ ਕਿ ਸਭ ਕੁਝ ਮਾਫ ਹੈ। 501 ਦੀ ਪਰਚੀ ਕਟਾਓ ਤੇ ਅਗਲਿਆਂ ਨੇ ਸਟੀਲ ਦੇ ਥਾਲ ਵਿੱਚ ਪਾ ਕੇ ਦੇਗ ਖੜ੍ਹਾਤਾ ਸਾਹਮਣੇ। ਤੇ ਉਧਰੋਂ ਅਕਾਲ ਤਖਤ ਤੇ, ਹੇ ਸੱਚੇ ਪਾਤਸ਼ਾਹ ਜੀ, ਢੱਡਰੀਆਂ ਵਾਲਿਆਂ ਨੇ ਜੋ ਗਲਤੀਆਂ ਕੀਤੀਆਂ ਨੇ, ਮਾਫ ਕਰ ਦਿਓ ਜੀ। ਹੁਣ ਗਲਤੀਆਂ ਕਿਹੜੀਆਂ ਸੀ, ਦੱਸੋ ਤਾਂ ਸਹੀ। ਅੱਛਾ, ਹੋਰ ਸੁਣਿਓ, ਕਹਿੰਦੇ ਨਸ਼ਿਆਂ ਤੋਂ, ਮਤਲਬ ਈਸਾਈਆਂ ਤੋਂ ਪੰਜਾਬ ਨੂੰ ਬਚਾਉਣਾ ਹੈ। ਵਧੀਆ ਗੱਲ ਹੈ, ਬਚਾਓ, ਪਰ ਤੁਹਾਨੂੰ ਪਤਾ ਹੈ ਈਸਾਈਆਂ ਦੇ ਕਿੱਡੇ ਕਿੱਡੇ ਸਕੂਲ ਨੇ ਪੰਜਾਬ ਦੇ ਵਿੱਚ?
ਪਤਾ ਹੈ ਕਿੱਡੇ ਕਿੱਡੇ ਹਸਪੀਟਲ ਨੇ? ਪਤਾ ਹੈ ਤੁਹਾਨੂੰ? ਆਹ ਜਿਹੜੇ ਸਟੂਡੈਂਟ ਸਾਡੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਜਾਂਦੇ ਨੇ, ਇਹ ਸਾਰੇ ਹੀ ਈਸਾਈਆਂ ਦੇ ਸਕੂਲ ਨੇ। ਸਭ ਤੋਂ ਭੈੜੀ ਹਰਕਤ ਕੀ ਕੀਤੀ ਕਿ ਧਰਮ ਪਰਿਵਰਤਨ ਨਹੀਂ ਹੋਣ ਦਿਆਂਗੇ। ਇਹ ਗੱਲ ਕਦੇ ਗੁਰੂ ਸਾਹਿਬ ਨੇ ਕਹੀ ਆ? ਕਦੇ ਸੁਣੀ ਹੈ ਗੁਰੂ ਸਾਹਿਬ ਤੋਂ ਇਹ ਗੱਲ ਵੀ ਅਸੀਂ ਧਰਮ ਪਰਿਵਰਤਨ ਨਹੀਂ ਹੋਣ ਦਿੰਦੇ? ਤੁਸੀਂ ਕਹਿੰਦੇ ਅਸੀਂ ਰੋਕਾਂਗੇ। ਜਿਹੜੇ ਢੱਡਰੀਆਂ ਵਾਲੇ ਕੇਕ ਕੱਟਦੇ ਨੇ, ਕੋਈ ਟਰੈਕਟਰ ਲੈ ਕੇ ਆਵੇ, ਟਰਾਲੀ ਲੈ ਕੇ ਆਵੇ, ਗੱਡੀ ਲੈ ਕੇ ਆਵੇ, ਉਹ ਕੇਕ ਕਿਹਦਾ ਹੈ? ਈਸਾਈਆਂ ਦਾ ਹੀ ਹੈ। ਬੰਦ ਕਰ ਦਿਓਗੇ? ਚਲੋ, ਸਾਰੀਆਂ ਗੱਲਾਂ ਛੱਡੋ, ਹੁਣ ਜਿਹੜੀ ਅਸਲ ਗੱਲ ਆ ਉਹ ਕਹਿਣ ਲੱਗਾ। ਦੋ ਆਜੜੀ ਸੀ, ਇਕੱਠੇ ਜੰਮੇ ਪਲੇ ਤੇ ਇਕੱਠਿਆਂ ਨੇ ਭੇਡਾਂ ਦਾ ਇੱਜੜ ਬਣਾਇਆ। ਇੱਕ ਬਿਮਾਰ ਹੋ ਗਿਆ, ਜਦੋਂ ਆਖਰੀ ਸਾਹਾਂ ਤੇ ਸੀ, ਮਰਨ ਲੱਗਾ, ਉਹਨੇ ਦੂਜੇ ਆਜੜੀ ਨੂੰ ਬੁਲਾਇਆ। ਉਹ ਆਇਆ ਚੱਲ ਕੇ, ਕਹਿੰਦਾ, ਗੱਲ ਸੁਣ ਲੈ ਭਰਾਵਾ, ਮੇਰੇ ਤਾਂ ਸਵਾਸ ਜਿਹੜੇ ਨੇ ਹੁਣ ਦੋ ਚਾਰ ਬਾਕੀ ਨੇ, ਇੱਕ ਪ੍ਰਣ ਕਰ, ਜਿਹੜੀਆਂ ਮੇਰੀਆਂ ਭੇਡਾਂ ਨੇ ਹੁਣ ਤੂੰ ਸੰਭਾਲਣੀਆਂ ਨੇ। ਉਹ ਦੂਜਾ ਆਜੜੀ ਕਹਿੰਦਾ, ਬਾੜੇ ਆਪਣੇ ਇਕੱਠੇ ਹੀ ਨੇ ਦੋਨਾਂ ਦੇ, ਜਿਹੜੀ ਵਿਚਾਲੇ ਬਾੜ ਕੀਤੀ ਆ ਉਹ ਚੱਕ ਦੇਣੀਆਂ, ਤੇਰੀਆਂ ਭੇਡਾਂ ਮੇਰੀਆਂ ਭੇਡਾਂ 'ਚ ਰਲ ਜਾਣੀਆਂ ਨੇ। ਗੱਲ ਸਮਝਿਓ, ਟਿਕਾਣੇ ਤੇ ਲੱਗੂ। ਢੱਡਰੀਆਂ ਵਾਲਿਆਂ ਨੂੰ ਦੀਵਾਨ ਲਾ ਕੇ ਮਾਇਆ ਚਾਹੀਦੀ ਸੀ, ਉਹ ਮਿਲ ਜਾਣੀ ਹੈ, ਖੁੱਲ੍ਹ ਹੋ ਗਈ। ਤੇ ਜਿਹੜੇ ਬਾੜੇ ਵਿੱਚ ਭੇਡਾਂ ਵਾੜੀਆਂ ਨੇ ਬਾਦਲਾਂ ਦੇ, ਉਹਨਾਂ ਨੂੰ ਵੋਟਾਂ ਚਾਹੀਦੀਆਂ ਸੀ। ਮੈਂ ਗੱਲ ਕਹੀ ਸੀ, ਅੱਜ ਤੀਰ ਟਿਕਾਣੇ ਤੇ ਲੱਗਿਆ। ਅੱਛਾ, ਹੋਰ ਸੁਣਿਓ ਹੁਣ ਧਿਆਨ ਦੇ ਨਾਲ। ਮੈਂ ਕੌਣ ਹਾਂ ਜੀ? ਜਾਣਦੇ ਹੋ ਤੁਸੀਂ, ਆਪੇ ਨਾਂ ਲੈ ਦਿੰਨਾ, ਮੇਰਾ ਨਾਂ ਗਿਆਨੀ ਬੂਟਾ ਸਿੰਘ। ਮੈਂ ਕੌਣ ਹਾਂ ਜੀ? ਨਾ 13 ਚੋਂ, ਨਾ ਤਿੰਨਾਂ ਚੋਂ, ਜਿਵੇਂ ਸਿੱਧੂ ਕਹਿੰਦਾ, ਨਾ ਟੋਕਰੇ ਵਾਲੇ ਬੇਰਾਂ ਚੋਂ, ਕੁਛ ਵੀ ਨਹੀਂ ਅਸੀਂ ਤਾਂ, ਨਾ ਪਲੇਅਰਾਂ ਚੋਂ। ਹਾਂ, ਬੋਲਣਾ ਥੋੜ੍ਹਾ ਜਿਹਾ ਆਉਂਦਾ, ਪਰ ਜਿਹੜੀ ਜ਼ਬਾਨ ਹੈ ਨਾ, ਜੀਭ, ਇਹ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੇ ਮੁਤਾਬਕ ਬੋਲਦੀ ਰਹੂ। ਤੇ ਅਸੀਂ ਚਾਪਲੂਸੀ ਨਾ ਕਿਸੇ ਦੀ ਕੀਤੀ ਹੈ ਤੇ ਨਾ ਕਰਨੀ ਹੈ। ਜਦੋਂ ਤਖਤ ਤੇ ਅੱਜ ਬੁਲਾਏ ਗਏ, ਕੀ ਕਿਹਾ ਗਿਆ? ਸੁਣਿਆ ਹੋਣਾ ਸਾਰਿਆਂ ਨੇ, ਕੋਈ ਮੈਨੂੰ ਦੱਸਣ ਦੀ ਲੋੜ ਤਾਂ ਹੈ ਨਹੀਂ।
ਭਾਈ ਸਾਹਿਬ ਢੱਡਰੀਆਂ ਵਾਲੇ ਜੀ, ਤੁਸੀਂ ਜਿਹੜੀਆਂ ਗਲਤੀਆਂ ਕੀਤੀਆਂ ਸੀ ਮੰਨਦੇ ਹੋ? ਹਾਂਜੀ, ਸਤ ਵਚਨ। ਉਹ ਗਲਤੀਆਂ ਕਿਹੜੀਆਂ ਸੀ, ਦੱਸੋ। ਇਹਦਾ ਮਤਲਬ ਜੋ ਤੁਸੀਂ ਹੁਣ ਤੱਕ ਕੀਤਾ ਹੈ, ਜਾਂ ਤਾਂ ਭੇਡਾਂ ਬਣਾਈਆਂ, ਯਾਨੀ ਕਿ ਭੇਡਾਂ ਇਕੱਠੀਆਂ ਕੀਤੀਆਂ, ਤੇ ਜਾਂ ਲੋਕਾਂ ਨੂੰ ਬੇਵਕੂਫ ਬਣਾਇਆ। ਤੇ ਹੁਣ ਜੋ ਪੰਥ ਕਹੂਗਾ ਉਹਦੇ ਮੁਤਾਬਕ ਚੱਲਾਂਗੇ। ਅੱਛਾ, ਇੱਕ ਗੱਲ ਹੋਰ ਹੱਡ ਤੇ ਵੱਜਣੀ ਆ, ਹੁਣ ਧਿਆਨ ਦੇ ਨਾਲ ਸੁਣਿਓ। ਉਹ ਕਿਹੜੀ ਹੈ? ਕਹਿੰਦਾ ਜਿਹੜੇ ਟਕਸਾਲ ਦੇ ਮੁਖੀ ਨੇ ਨਾ ਬਾਬਾ ਹਰਨਾਮ ਸਿੰਘ ਧੁੰਮਾ ਜੀ, ਉਹਨਾਂ ਨੂੰ ਵੀ ਚਾਹੀਦਾ ਹੁਣ ਉਹ ਵੀ ਆ ਕੇ ਕਹਿਣ ਵੀ ਅਸੀਂ ਜਿਹੜੀਆਂ ਗੋਲੀਆਂ ਚਲਾ ਕੇ ਬੰਦਾ ਮਾਰਿਆ ਸੀ, ਸਾਡੇ ਕੋਲੋਂ ਵੀ ਗਲਤੀ ਹੋ ਗਈ। ਵੀ ਅਗਲੇ ਕਿਉਂ ਕਹਿਣਗੇ ਬਈ? ਅਗਲੇ ਕਿਉਂ ਕਹਿਣਗੇ? ਤੁਹਾਨੂੰ ਹਲੇ ਪਤਾ ਲੱਗਿਆ ਨਹੀਂ। ਉਹ ਤਾਂ ਕਹਿੰਦੇ ਜਿਹੜੇ ਜਥੇਦਾਰ ਲਾਏ ਨੇ, ਸਾਡੇ ਜਥੇਦਾਰ ਪ੍ਰਵਾਨ ਹੀ ਨਹੀਂ ਸਾਨੂੰ ਹੈਗੇ। ਉਹ ਕਿਉਂ ਹੋਣਗੇ? ਉਹ ਤਾਂ ਕਹਿੰਦੇ ਜਥੇਦਾਰ ਸਾਡਾ ਲਾਓ, ਇਹ ਤਾਂ ਜਥੇਦਾਰ ਪ੍ਰਵਾਨ ਹੀ ਹੈ ਨਹੀਂ। ਚਲੋ, ਅੱਜ ਬਹੁਤੇ ਲੋਕਾਂ ਨੇ ਫੋਨ ਕੀਤੇ ਸੀ, ਮੈਂ ਉਹ ਗੱਲਾਂ ਨਾ ਬੋਲਾਂ, ਸ਼ਬਦਾਵਲੀ ਵਧੀਆ ਰੱਖੀਏ, ਕਿਉਂਕਿ ਭਾਈ ਸਾਹਿਬ ਦਾ ਸਤਿਕਾਰ ਬਹੁਤ ਹੈ, ਉਸੇ ਮੁਤਾਬਕ ਬੋਲਣਾ ਹੈ। ਤੇ ਹੁਣ ਜਿਹੜੀ ਮੈਂ ਗੱਲ ਕਹਿਣੀ ਆ ਨਾ, ਇਹਨੂੰ ਥੋੜ੍ਹਾ ਜਿਹਾ ਧਿਆਨ ਵਿੱਚ ਜ਼ਰੂਰ ਰੱਖਿਓ। ਜੁੱਤੀਆਂ ਦੇ ਵਿੱਚ ਬੈਠਣ ਦੀ ਮਜਬੂਰੀ ਕੀ ਹੈ? ਇਹ ਸਵਾਲ ਹੈ ਬਹੁਤ ਵੱਡਾ। ਅੱਛਾ, ਜਿਨ੍ਹਾਂ ਨੇ ਫੋਨ ਕੀਤੇ ਸੀ, ਉਹਨਾਂ ਨੇ ਇਹ ਕਿਹਾ ਸੀ ਕਿ ਭਾਈ ਸਾਹਿਬ ਜੀ, ਥੁੱਕ ਕੇ ਚੱਟ ਲੈਣਾ, ਇਹਦੇ ਅਰਥ ਤਾਂ ਅੱਜ ਹੋਏ ਆ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਨਾ ਜਦੋਂ ਪੁੱਠੀ ਗੰਗਾ ਵਗਾਈ ਸੀ, ਮਤਲਬ ਗੁਰੂ ਪਾਤਸ਼ਾਹ ਨੂੰ ਜਦੋਂ ਔਰੰਗਜ਼ੇਬ ਨੇ ਫਤਵਾ ਸੁਣਾਇਆ, ਸ਼ਹੀਦ ਹੋਣ ਵਾਸਤੇ ਗਏ ਸੀ, ਉਦੋਂ ਇਹ ਸ਼ਬਦ ਵਰਤੇ ਗਏ ਕਿ ਪੁੱਠੀ ਗੰਗਾ ਵਗਾਈ, ਜਾਣੀ ਕਿ ਆਪ ਗਏ ਸ਼ਹੀਦ ਹੋਣ ਲਈ। ਤੇ ਅੱਜ ਸੱਜਣ ਕਹਿੰਦੇ ਥੁੱਕ ਕੇ ਚੱਟਣਾ ਕੀ ਹੁੰਦਾ, ਅਰਥ ਅੱਜ ਸਮਝ ਵਿੱਚ ਆਏ ਹੈ। ਐਦੋਂ ਵੱਧ ਕੁਝ ਬੋਲ ਨਹੀਂ ਸਕਦੇ। ਹਾਂ, ਨਿਊਜ਼ੀਲੈਂਡ ਵਾਲੇ ਭਾਈ ਸਾਹਿਬ ਨੂੰ ਬੇਨਤੀ ਕਰ ਦਿੰਦੇ ਆ ਪਿਆਰ ਸਹਿਤ ਵੀ ਗਿਆਨੀ ਬੂਟਾ ਸਿੰਘ ਬੈਠਾ ਹੈ ਟਕਸਾਲ ਦੀਆਂ ਜੁੱਤੀਆਂ 'ਚ, ਇੱਕ ਭਾਈ ਰਣਜੀਤ ਸਿੰਘ ਬੈਠਾ ਹੈ। ਇਹ ਗੱਲ ਚੇਤੇ ਕਰ ਲਿਓ। ਮੈਂ ਖਾਲਿਸਤਾਨੀਆਂ ਨੂੰ, ਟਕਸਾਲੀ ਧੂਤਿਆਂ ਨੂੰ, ਡੇਰੇ ਵਾਲਿਆਂ ਨੂੰ ਜੁੱਤੀ ਦੀ ਨੋਕ ਤੇ ਰੱਖਿਆ ਤੇ ਰੱਖਾਂਗੇ ਵੀ। ਤੇ ਹੋਰ ਕੁਝ ਨਾ ਬੋਲਾਂ ਤਾਂ ਵਧੀਆ ਰਹੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।